ਹਾਂਜੀ ਪ੍ਰਧਾਨ ਜੀ, ਅੱਜ
pandher ਸਾਹਿਬ, ਪਹਿਲਾਂ ਤੁਹਾਡੇ Shambu ਦੇ ਮੀਟਿੰਗ ਹੋ ਕੇ ਹਟੀ ਹੈ ਤੇ ਉਰੇ ਖਨੌਰੀ ਤੇ ਵੀ ਹੋ ਕੇ ਹਟੀ ਆ। ਹੁਣ ਅਗਲੀ ਮੀਟਿੰਗ ਕਦੋਂ ਸ਼ੁਰੂ ਹੋ ਰਹੀ ਹੈ ਤੇ ਕੀ ਏਜੰਡਾ ਹੈਗਾ?
ਆ ਦੇਖੋ, ਅੱਜ ਖਨੌਰੀ ਬਾਰਡਰ ਤੇ ਆਏ ਹੈਗੇ ਆ। ਤੁਹਾਨੂੰ ਪਤਾ ਹੀ ਆ, ਸਾਰਾ ਸਾਡੇ ਸਾਹਮਣੇ ਮੋਰਚੇ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਜਾਂ ਜੋ ਕੁਝ ਕੋਰਟ ਬੋਲ ਰਹੀ ਆ, ਜੋ ਹਰਿਆਣਾ ਸਰਕਾਰ ਕਰ ਰਹੀ ਆ, ਨਵਦੀਪ ਦੇ ਵਾਲਾ ਮਸਲਾ ਵੀ ਆਪਣਾ 17 18 ਦਾ ਅੰਬਾਲੇ ਐਸਪੀ ਦੇ ਵੀ ਮੋਰਚਾ ਵਾ, ਇਹ ਸਾਰੇ ਮਸਲਿਆਂ ਤੇ ਅੱਜ ਅਸੀਂ ਚਰਚਾ ਕਰਾਂਗੇ।
ਅੱਛਾ, ਕੌਣ ਕੌਣ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ ਜਿਹੜੀ ਹੁਣ ਮੀਟਿੰਗ?
ਲਗਭਗ ਦੋਵਾਂ ਫੋਰਮਾਂ ਦੀ ਵੱਡੀ ਲੀਡਰਸ਼ਿਪ, ਠੀਕ ਆ। ਆਪਣਾ ਇੱਧਰ ਰਾਏ ਸਾਹਿਬ ਆਏ, ਮੋੜੀ ਸਾਹਿਬ ਆਏ ਆ, ਲੌਂਗੋਵਾਲ ਸਾਹਿਬ ਨੇ, ਜੀਰਾ ਜੀ ਨੇ, ਉਧਰੋਂ ਉਹਨਾਂ ਦਾ ਡੱਲੇਵਾਲ ਸਾਹਿਬ, ਸੁਖਦੀਪ, ਹੋਰ ਉਹਨਾਂ ਦੇ ਸੀਨੀਅਰ ਲੀਡਰ ਮੰਨੂ ਕੁਆੜ, ਸਾਰੇ ਬਾਕੀ ਗੱਲ ਕਰਾਂਗੇ।
ਹਾਈ ਕੋਰਟ ਦੇ ਫੈਸਲੇ ਨੂੰ ਸਰ ਕਿਵੇਂ ਦੇਖਦੇ ਹੋ ਤੁਸੀਂ?
ਹਾਂ, ਦੇਖੋ, ਇਹਦੇ ਤੇ ਹਜੇ ਚਰਚਾ ਹੋਣੀ ਹੈ, ਦੇਖਦੇ ਆ ਇਹਦੇ ਤੇ ਸਾਰੇ ਤੱਥ ਸਾਹਮਣੇ ਲੈ ਕੇ ਆਉਣੇ ਦੋਵਾਂ ਮੋਰਚਿਆਂ ਨੇ ਵੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਜੋ ਕੁਝ ਹੋ ਰਿਹਾ ਉਹਦੇ ਬਾਰੇ ਸਾਡਾ ਕੀ ਫੈਸਲਾ ਹੋਊ, ਤਾਂ ਮੀਟਿੰਗ ਤੋਂ ਬਾਅਦ ਹੀ।
ਮੀਟਿੰਗ ਤੋਂ ਬਾਅਦ ਫਿਰ ਜਾਣਕਾਰੀ ਦਿੱਤੀ ਜਾਊਗੀ ਪੂਰੀ।
ਹਾਂ, ਕਰਾਂਗੇ ਇਹਦੇ ਤੇ ਵਿਚਾਰ ਅਸੀਂ।
ਠੀਕ।
ਹਾਂਜੀ ਪ੍ਰਧਾਨ ਜੀ, ਅੱਜ
pandher ਸਾਹਿਬ, ਪਹਿਲਾਂ ਤੁਹਾਡੇ Shambu ਦੇ ਮੀਟਿੰਗ ਹੋ ਕੇ ਹਟੀ ਹੈ ਤੇ ਉਰੇ ਖਨੌਰੀ ਤੇ ਵੀ ਹੋ ਕੇ ਹਟੀ ਆ। ਹੁਣ ਅਗਲੀ ਮੀਟਿੰਗ ਕਦੋਂ ਸ਼ੁਰੂ ਹੋ ਰਹੀ ਹੈ ਤੇ ਕੀ ਏਜੰਡਾ ਹੈਗਾ?
ਆ ਦੇਖੋ, ਅੱਜ ਖਨੌਰੀ ਬਾਰਡਰ ਤੇ ਆਏ ਹੈਗੇ ਆ। ਤੁਹਾਨੂੰ ਪਤਾ ਹੀ ਆ, ਸਾਰਾ ਸਾਡੇ ਸਾਹਮਣੇ ਮੋਰਚੇ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਜਾਂ ਜੋ ਕੁਝ ਕੋਰਟ ਬੋਲ ਰਹੀ ਆ, ਜੋ ਹਰਿਆਣਾ ਸਰਕਾਰ ਕਰ ਰਹੀ ਆ, ਨਵਦੀਪ ਦੇ ਵਾਲਾ ਮਸਲਾ ਵੀ ਆਪਣਾ 17 18 ਦਾ ਅੰਬਾਲੇ ਐਸਪੀ ਦੇ ਵੀ ਮੋਰਚਾ ਵਾ, ਇਹ ਸਾਰੇ ਮਸਲਿਆਂ ਤੇ ਅੱਜ ਅਸੀਂ ਚਰਚਾ ਕਰਾਂਗੇ।
ਅੱਛਾ, ਕੌਣ ਕੌਣ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ ਜਿਹੜੀ ਹੁਣ ਮੀਟਿੰਗ?
ਲਗਭਗ ਦੋਵਾਂ ਫੋਰਮਾਂ ਦੀ ਵੱਡੀ ਲੀਡਰਸ਼ਿਪ, ਠੀਕ ਆ। ਆਪਣਾ ਇੱਧਰ ਰਾਏ ਸਾਹਿਬ ਆਏ, ਮੋੜੀ ਸਾਹਿਬ ਆਏ ਆ, ਲੌਂਗੋਵਾਲ ਸਾਹਿਬ ਨੇ, ਜੀਰਾ ਜੀ ਨੇ, ਉਧਰੋਂ ਉਹਨਾਂ ਦਾ ਡੱਲੇਵਾਲ ਸਾਹਿਬ, ਸੁਖਦੀਪ, ਹੋਰ ਉਹਨਾਂ ਦੇ ਸੀਨੀਅਰ ਲੀਡਰ ਮੰਨੂ ਕੁਆੜ, ਸਾਰੇ ਬਾਕੀ ਗੱਲ ਕਰਾਂਗੇ।
ਹਾਈ ਕੋਰਟ ਦੇ ਫੈਸਲੇ ਨੂੰ ਸਰ ਕਿਵੇਂ ਦੇਖਦੇ ਹੋ ਤੁਸੀਂ?
ਹਾਂ, ਦੇਖੋ, ਇਹਦੇ ਤੇ ਹਜੇ ਚਰਚਾ ਹੋਣੀ ਹੈ, ਦੇਖਦੇ ਆ ਇਹਦੇ ਤੇ ਸਾਰੇ ਤੱਥ ਸਾਹਮਣੇ ਲੈ ਕੇ ਆਉਣੇ ਦੋਵਾਂ ਮੋਰਚਿਆਂ ਨੇ ਵੀ ਹਾਈ ਕੋਰਟ ਜਾਂ ਸੁਪਰੀਮ ਕੋਰਟ ਜੋ ਕੁਝ ਹੋ ਰਿਹਾ ਉਹਦੇ ਬਾਰੇ ਸਾਡਾ ਕੀ ਫੈਸਲਾ ਹੋਊ, ਤਾਂ ਮੀਟਿੰਗ ਤੋਂ ਬਾਅਦ ਹੀ।
ਮੀਟਿੰਗ ਤੋਂ ਬਾਅਦ ਫਿਰ ਜਾਣਕਾਰੀ ਦਿੱਤੀ ਜਾਊਗੀ ਪੂਰੀ।
ਹਾਂ, ਕਰਾਂਗੇ ਇਹਦੇ ਤੇ ਵਿਚਾਰ ਅਸੀਂ।
ਠੀਕ।